ਹਾਂਜੀ, ਸਾਰੇ ਵੀਰ ਭਰਾਵਾਂ ਨੂੰ, ਭੈਣਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਕਰ ਲਈ ਦੇਖੋ ਵੀਰੇ ਰਸੋਈ ਕਲੀਨ। ਹੁਣ ਆਪਾਂ ਬਣਾਵਾਂਗੇ ਦੁਪਹਿਰ ਦਾ ਖਾਣਾ। ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਆਪਣਾ ਖਾਣਾ ਬਣਾਉਣਾ। ਆ ਦੇਖੋ ਵੀਰੇ, ਗਰਮੀ ਦੇ ਵਿੱਚ ਘੜੇ ਦਾ ਪਾਣੀ ਪੀਆ ਕਰੋ, ਫਰਿੱਜ ਨਾਲੋਂ ਬਿਹਤਰ ਰਹਿੰਦਾ ਹੈ ਸਿਹਤ ਲਈ। ਆ ਜਾਓ ਵੀਰ ਜੀ, ਬਣਾਉਂਦੇ ਆਪਾਂ ਸਬਜ਼ੀ। ਹਾਂਜੀ, ਆਪਾਂ ਦੱਸਿਆ ਸੀ ਤੁਹਾਨੂੰ ਵੀ ਆਪਾਂ ਸਬਜ਼ੀ ਬਣਾਉਣ ਲੱਗਿਆਂਗੇ। ਆ ਜਾਓ ਦੇਖੋ, ਆਪਾਂ ਹੁਣ ਕੜਾਹੀ ਧਰ ਲਈ, ਆਪਾਂ ਲਾਉਣ ਲੱਗੇ ਹਾਂ ਗੈਸ ਸਿਲੰਡਰ ਚੁੱਲ੍ਹਾ, ਤੇ ਆਪਾਂ ਜੀਰਾ ਧਨੀਆ ਕੁੱਟ ਲਿਆ ਜੀ। ਦੇਖੋ, ਕੁੱਟ ਕੇ ਆਪਾਂ ਬਣਾਉਣ ਲੱਗੇ ਹਾਂ, ਦੁਕਾਨ ਤੇ ਰੋਟੀ ਜਾਣ ਦਾ ਪ੍ਰਬੰਧ ਕਰਨ ਲੱਗੇ ਹਾਂ, ਕਿਉਂਕਿ ਆਪਣੀ ਬਿਜਲੀ ਦੀ ਦੁਕਾਨ ਹੈ ਜੀ, ਉੱਥੇ ਜਾਣਾ ਦੁਪਹਿਰ ਦਾ ਖਾਣਾ। ਹਾਂਜੀ, ਦੇਖੋ ਆਪਾਂ ਤੇਲ ਪਾ ਚੁੱਕਿਆ, ਤੇਲ ਹੋ ਗਿਆ ਚੰਗੀ ਤਰ੍ਹਾਂ ਗਰਮ। ਹੁਣ ਆਪਾਂ ਪਾਵਾਂਗੇ ਉਹਦੇ ਵਿੱਚ ਜੀਰਾ ਧਨੀਆ ਜੋ ਆਪਾਂ ਕੁੱਟਿਆ ਸੀਗਾ, ਪਾ ਚੁੱਕਿਆ ਜੀ ਆਪਾਂ। ਇਸ ਤੋਂ ਬਾਅਦ ਪਾਵਾਂਗੇ ਆਪਾਂ ਗਠੇ, ਉਹ ਵੀ ਆਪਾਂ ਪਾ ਚੁੱਕੇ ਆ, ਧੋ ਕੇ ਰੱਖੇ ਸੀਗੇ, ਪਾਣੀ ਝੜ ਚੁੱਕਿਆ ਉਹਨਾਂ ਦਾ। ਕਿਉਂਕਿ ਦੁਪਹਿਰ ਦਾ ਆਪਾਂ ਖਾਣਾ ਚੁੱਲ੍ਹੇ ਤੇ ਬਣਾਉਂਦੇ ਨਹੀਂ ਹੈਗੇ, ਇਸ ਲਈ ਕਿਉਂਕਿ ਬਾਹਰ ਧੁੱਪ ਹੁੰਦੀ ਹੈ, ਆਪਾਂ ਅੰਦਰ ਹੀ ਬਣਾਉਂਦੇ ਹਾਂ। ਦੇਖੋ ਜੀ। ਹਾਂਜੀ, ਦੇਖੋ ਆਪਣੇ ਗਠੇ ਭੁੰਨ ਕੇ ਹੋ ਚੁੱਕੇ ਆ ਤਿਆਰ, ਬਰਾਊਨ ਕਲਰ ਦੇ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਟਮਾਟਰ। ਦੇਖ ਚੁੱਕੇ ਹੋ ਤੁਸੀਂ, ਹਰੀ ਮਿਰਚ ਆਪਾਂ ਜ਼ਿਆਦਾ ਭੁੰਨਦੇ ਨਹੀਂ ਹੈਗੇ, ਕਿਉਂਕਿ ਫਿਰ ਉਹ ਭੁੰਨ ਕੇ ਸਵਾਦ ਨਹੀਂ ਆਉਂਦਾ ਹਰੀ ਮਿਰਚ ਦਾ ਖਾਣ ਦਾ। ਹੁਣ ਇਹ 'ਚ ਪਾਉਣ ਲੱਗੇ ਆਪਾਂ ਟਮਾਟਰ। ਮਸਾਲਾ ਆਪਣਾ ਭੁੰਨਣ ਲੱਗਿਆ ਜੀ। ਸਵਾਦ ਅਨੁਸਾਰ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਲੂਣ ਮਿਰਚ, ਕਿਉਂਕਿ ਅਸੀਂ ਮਸਾਲੇ ਗਰਮ ਵਗੈਰਾ ਨਹੀਂ ਵਰਤਦੇ, ਅਸੀਂ ਸਿੰਪਲ ਲੂਣ ਮਿਰਚ ਹਲਦੀ ਹੀ ਪਾਉਂਦੇ ਹਾਂ। ਹਾਂਜੀ, ਇਹ 'ਚ ਪਾ ਦਿੱਤਾ ਆਪਾਂ ਹੁਣ ਲੂਣ ਮਿਰਚ। ਹੁਣ ਇਹਨੂੰ ਆਪਾਂ ਮਸਾਲੇ ਨੂੰ ਭੁੰਨਾਂਗੇ ਚੰਗੀ ਤਰ੍ਹਾਂ, ਫਿਰ ਆਪਾਂ ਪਾਵਾਂਗੇ ਇਹ 'ਚ ਬਤਾਊਂ ਔਰ ਆਲੂ ਦੀ ਸਬਜ਼ੀ ਬਣਾਉਣ ਲੱਗੇ ਹਾਂ ਜਿਹੜੀ। ਚੰਗੀ ਤਰ੍ਹਾਂ ਮਸਾਲਾ ਭੁੰਨ ਗਿਆ ਜਦੋਂ, ਉਦੋਂ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹ 'ਚ ਪਾਣੀ ਮਸਾਲਾ ਭੁੰਨਣ ਲਈ, ਕਿਉਂਕਿ ਉਹ ਨੀਚੇ ਨਾ ਲੱਗੇ।
ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਜੂਗਾ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਸਬਜ਼ੀ। ਹਾਂਜੀ, ਆਪਣਾ ਮਸਾਲਾ ਦੇਖੋ ਭੁੰਨ ਚੁੱਕਿਆ, ਚੰਗੀ ਤਰ੍ਹਾਂ ਤੇਲ ਉਹਨੇ ਛੱਡ ਦਿੱਤਾ। ਹੁਣ ਆਪਾਂ ਇਹ 'ਚ ਪਾਉਣ ਲੱਗੇ ਹਾਂ ਸਬਜ਼ੀ। ਸਬਜ਼ੀ ਆਪਾਂ ਸੁੱਕੀ ਨਹੀਂ ਬਣਾਉਂਦੇ, ਰਸ ਮਿੱਸੀ ਬਣਾਵਾਂਗੇ। ਹੁਣ ਇਹ 'ਚ ਆਪਾਂ ਪਾਉਣ ਲੱਗੇ ਹਾਂ ਜੀ, ਦੇਖੋ ਸਬਜ਼ੀ। ਪਹਿਲਾਂ ਆਪਾਂ ਸਬਜ਼ੀ ਨੂੰ ਝੱਸਾਂਗੇ ਤੇ ਭੁੰਨਾਂਗੇ ਉਹਨੂੰ ਮਸਾਲੇ ਦੇ ਵਿੱਚ। ਚੰਗੀ ਤਰ੍ਹਾਂ ਕਰਾਂਗੇ ਉਹਨੂੰ ਆਪਾਂ ਮਿਕਸ। ਮਿਕਸ ਕਰਨ ਤੋਂ ਬਾਅਦ ਉਹ 'ਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਇਹ ਤੋਂ ਬਾਅਦ ਗੈਸ ਆਪਾਂ ਕਰਕੇ ਘੱਟ, ਉਹਨੂੰ ਦੇਵਾਂਗੇ ਢੱਕ। ਫਿਰ ਆਪਾਂ ਲਾਉਂਦੇ ਹਾਂ ਆਟਾ, ਗੁੰਨਾਂਗੇ ਜੀ ਆਟਾ। ਇਹ ਤੋਂ ਬਾਅਦ ਚੋਂ ਆਪਾਂ ਫੇਰ ਬਣਾਵਾਂਗੇ ਜੀ ਰੋਟੀ। ਫਿਰ ਆਪਣਾ 1 ਵਜੇ ਦਾ ਟਾਈਮ ਹੈ ਦੁਕਾਨ ਤੇ ਰੋਟੀ ਜਾਣ ਦਾ ਜੀ। ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਇਹਦੇ ਵਿੱਚ ਪਾਵਾਂਗੇ ਫਿਰ ਥੋੜ੍ਹਾ ਜਿਹਾ ਪਾਣੀ। ਅਸੀਂ ਤੁਹਾਨੂੰ ਦੱਸਿਆ ਸੀ ਵੀ ਸਬਜ਼ੀ ਧਰ ਰੱਖੀ ਹੈ, ਸਬਜ਼ੀ ਰਿੱਝਣ ਲੱਗੀ ਆ। ਆਪਾਂ ਇੱਧਰ ਗੁੰਨ ਲਿਆ ਆਟਾ। ਹੁਣ ਆਪਾਂ ਬਣਾਵਾਂਗੇ ਖਾਣਾ ਦੁਕਾਨ ਦਾ। ਤੇ ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਣੀ ਦੁਕਾਨ ਤੇ ਰੋਟੀ ਜਾਂਦੀ ਆ। ਅੱਜ ਮੁੰਡੇ ਆਏ ਨਹੀਂ ਹੈਗੇ। ਆਪਾਂ ਹੁਣ ਫੋਨ ਕਰਕੇ ਪੁੱਛਿਆ ਵੀ ਰੋਟੀ ਕਿੰਨੇ ਜਣਿਆਂ ਦੀ ਆ। ਅੱਜ ਦੁਕਾਨ ਤੇ ਜਿਹੜੇ ਮੁੰਡੇ ਬਾਹਰੋਂ ਕੰਮ ਕਰਨ ਤੇ ਆਉਂਦੇ ਸੀ, ਉਹ ਆਏ ਨਹੀਂ ਹੈਗੇ ਤੇ ਆਪਣੀ ਦੁਕਾਨ ਤੇ ਅੱਜ ਦੋ ਜਣਿਆਂ ਦੀ ਖਾਣਾ ਜਾਊਗਾ ਜੀ। ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ, ਸਬਜ਼ੀ ਆਪਾਂ ਚੁੱਲ੍ਹੇ ਤੇ ਧਰ ਦਿੱਤੀ। ਇੱਧਰ ਬਣਾਵਾਂਗੇ ਆਪਾਂ ਰੋਟੀ। ਟਾਈਮ ਕਿਉਂਕਿ ਹੋ ਜਾਂਦਾ ਜ਼ਿਆਦੇ। ਦੇਖੋ ਜੀ, ਆਪਣਾ ਦੁਪਹਿਰ ਦਾ ਟਾਈਮ ਜ਼ਿਆਦੇ ਹੋਣ ਕਾਰਨ ਇੰਨੇ ਸਬਜ਼ੀ ਰਿੱਝੂਗੀ ਆ ਚੁੱਲ੍ਹੇ ਤੇ, ਆਪਾਂ ਇੱਧਰ ਬਣਾ ਲੈਂਦੇ ਹਾਂ ਰੋਟੀ। ਇੰਨੇ ਸਬਜ਼ੀ ਬਣ ਚੁੱਕੀ ਹੈ ਤੇ ਆਪਣੀ ਰੋਟੀ ਵੀ ਬਣ ਚੁੱਕੀ ਹੈ। ਹੁਣ ਆਪਾਂ ਪਾਵਾਂਗੇ ਦੁਕਾਨ ਤੇ ਰੋਟੀ। ਦੇਖ ਸਕਦੇ ਹੋ ਤੁਸੀਂ, ਖਾਣਾ ਬਣ ਚੁੱਕਿਆ। ਵੀਰੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਕਿਉਂਕਿ ਆਪਾਂ ਗਰੀਬ ਪਰਿਵਾਰ 'ਚੋਂ ਉੱਠ ਕੇ ਦੇਖਾਂ ਆਪਾਂ ਵੀਡੀਓ ਬਣਾਉਂਦੇ ਹਾਂ, ਕਿਉਂਕਿ ਕੋਈ ਰੁਜ਼ਗਾਰ ਮਿਲ ਸਕੇ ਇਸ ਲਈ। ਠੀਕ ਹੈ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।